ਰੋਗੇ ਪੰਜਾਬ ਪੁਲਿਸ ਤੱਕੇਸ਼ਾਈ ਤੇ ਉਤਰੀ ਹੋਈ ਹੈ ਮੈਂ ਸੰਗਰੂਰ ਜਾ ਰਿਹਾ ਹਾਂ ਆ ਤੁਸੀਂ ਦੇਖੋ ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ ਆ ਡੀਐਸਪੀ ਆ ਰਿਹਾ ਹੈ ਐਸਐਚਓ ਲੱਗੇ ਹੋਏ ਹੈ ਇਹ ਜਿਹੜੀ ਤੱਕੇਸ਼ਾਈ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ ਹਾਂ ਜੀ ਜੀ ਦੇਖੋ ਮੈਂ ਜਾਣਾ ਹੈ ਸੰਗਰੂਰ ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਨਹੀਂ ਕਾਹ ਦੀ ਰਿਕਵੈਸਟ ਹੈ ਦੇ ਵਿੱਚ ਮੈਂ ਕੋਈ ਗਲਤ ਕੰਮ ਕਰ ਰਿਹਾ ਮੈਂ ਕੋਈ ਧੱਕੇਸ਼ਾਹੀ ਕਰ ਰਿਹਾ ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ ਮੈਂ ਕੋਈ ਕਾਨੂੰਨ ਤੋਂ ਬਾਹਰ ਜਾ ਰਿਹਾ ਮੈਂ ਇੱਕ ਲੋਕ ਤਾਕਤ ਤਰੀਕੇ ਦੇ ਨਾਲ ਹੋਰ ਇਹ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਕ ਬੰਦ ਕੀਤੇ ਹੋਏ। ਇਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ। ਤੁਸੀਂ ਇਸ ਤਰ੍ਹਾਂ ਨਾ ਕਰੋ ਮੇਰਾ ਰਸਤਾ ਛੱਡੋ ਮੈਨੂੰ ਜਾਣ ਦਿਓ। ਤੁਸੀਂ ਬੜੇ ਬੇਦੀਏ ਬਤਾ ਰਿਹਾ ਰਿਕਵੈਸਟ ਕਰਦਾ ਸਮਝੋ। ਇੱਕ ਜਨੂ ਕਿਹੜਾ ਪਾਸਾ ਨਹੀਂ। ਤੁਸੀਂ ਮੈਂ ਜਾਣੇ ਜਾਣਾ ਹੈ ਇਹ ਕਿ ਮੈਂ ਮਰੰਡੇ 5 ਮੀਟਰ ਆਪਣੇ ਘਰ ਨੂੰ ਪਹੁੰਚ ਤੇ ਮੈਂ ਜਾਣਾ ਹੈ ਸੰਗਰੂਰ। ਇਹ ਕੰਮ ਹੋਣਾ ਨਹੀਂ ਹੈ। ਤੁਸੀਂ ਇਹ ਗਲਤ ਕਰ ਰਹੇ ਹੋ। ਯਾਰ ਮੈਂ ਸਾਹਬ ਕਾ ਮੁੱਖ ਮੰਤਰੀ ਆਮ ਲੋਕਾਂ ਦਾ ਕੀ ਹੋਊਗਾ ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਬਾੜ ਦੋਗੇ ਪੰਜਾਬ ਨੂੰ ਸਾਰਾ ਪੰਜਾਬ ਕੁੱਟ ਦੇ ਦੀ ਇਹ ਮੁੱਖ ਮੰਤਰੀ ਦੀ ਸਰਕਾਰ ਕੋਈ ਵੀ ਗੱਲ ਨਹੀਂ ਹੈਗੀ ਸਰ ਉਹ ਤਾਂ ਇੱਕ ਪਗ ਨੂੰ ਆਤਮਾਨ ਨੂੰ ਸਮਝਾਓ ਮਾੜੀ ਮੋਢੀ ਸ਼ਰਮ ਕਰੇ ਯਾਰ ਹੋਸ਼ ਕਰੇ ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ ਕਿੱਥੇ ਸੀ ਸਰ ਸਰਕਾਰ ਉਹਨਾਂ ਨੂੰ ਧੱਕਾ ਕਰਿਆ ਕਿੱਥੇ ਰੁਕਿਆ ਉਹਨਾਂ ਨੂੰ ਮੈਂ 3 ਮਹੀਨੇ ਮੰਤਰੀ ਰਿਹਾ ਮੁੱਖ ਮੰਤਰੀ ਰਿਹਾ ਕਦੇ ਉਹਨੂੰ ਰੋਕਿਆ ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ ਤੇ ਜੇ ਮੁੱਖ ਮੰਤਰੀ ਦੇ ਨਾਲ ਪਾੜਾ ਬਹਿ ਗਿਆ ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ ਕਦੇ ਇਸ ਤਰ੍ਹਾਂ ਤਾਂ ਕਾ ਨਹੀਂ ਹੁੰਦਾ ਸੀ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਚਰੋ ਵੀ ਤੋਰੋ ਮਰਲਡਾ ਘਰ ਦੇ ਵਿੱਚ ਹੌਸ ਰੈਸਟ ਕੀਤਾ ਗਿਆ ਇਹ ਡੀਐਸਪੀ ਤੇ ਐਸਐਚਓ ਮਰਲਡਾ ਚੰਕੌਰ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹਣਾ ਕਿ ਕਿੰਨੀ ਕੀ ਦੇਰ ਰੋਕੋਗੇ ਜਿਹੜੀ ਕੱਖਾਂ ਦੇ ਵਿੱਚ ਅੱਗ ਹੈ ਉਹ ਬਹੁਤੀ ਦੇਰ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਕਣਾ ਹੀ ਪੜਕਣਾ ਹੈ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾ ਪਰ ਆਪ ਨੂੰ ਗਵਾਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਤੇ ਹੋਏ ਐ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਐ ਉਸ ਨੂੰ ਹੌਸ ਰੈਸਟ ਕੀਤਾ ਜਾ ਸਕਦਾ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਐ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਆ ਸਾਡੇ ਬੋਲ ਪਗਾਰੇ ਲੋਕ ਅਰੋਣਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀ ਆ ਚਾਰਾ ਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ-ਐਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਖੁੱਟਣਾ ਹੈ ਪਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸ ਰੈਸਟ ਕੀਤੀ ਹੋਈ ਐ ਆ ਜਿਹੜੀ ਸੰਗਰੂਰ ਦੇ ਵਿੱਚ ਤਾਰਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਤਾਂ ਘਰ ਚ ਰੋਕ ਲਿਆ ਤੁਸੀਂ ਕਰ ਤੇ ਆਪ ਬਾਹਰ ਨਿਕਲ ਕੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਥੀਆਂ ਨਾ ਪਈਆਂ ਤਾਂ ਚੜਨੀ ਚੜਨੀ ਨਾ ਕਿਹੋ ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾ ਚਰਜੀ ਚੰਨੀ ਦਾ ਕਿਉ ਆਓ ਜਰਾ ਕਰ ਲੋ ਲੋਕਾਂ ਦੇ ਵਿੱਚ ਇਕੱਲੇ ਮੈਂ ਇਕੱਲਾ ਨਿਕੜਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖੜਣ ਤੇ ਆਇਆ ਤਾਂ ਚੌਂਕੇ ਰਹੇ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਾ ਕੋਈ ਨਹੀਂ ਕੰਮ ਆਖਰ ਨੂੰ ਪਾਣੀ ਪੂੜਾ ਦੇ ਹੇਠੋਂ ਨਿਕਲਣਾ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਤੋਂ ਉਲਟ ਤੁਹਾਨੂੰ ਢਲੇ ਵਾਗੇ ਪਹੁੰਚਾਣਗੇ